ਨਮਸਤੇ, ਸਤਿ ਸ਼੍ਰੀ ਅਕਾਲ। ਮੈਂ doctor Varun Bansal, consultant heart surgeon, minimal invasive ਤੇ robotic heart surgery, Indraprastha Apollo hospital, ਨਈ ਦਿੱਲੀ ਤੋਂ।
ਸਤਿ ਸ਼੍ਰੀ ਅਕਾਲ ਜੀ। ਮੇਰੇ ਫਾਦਰ ਕਾਫੀ ਟਾਈਮ ਤੋਂ ਹਾਰਟ ਦੀ ਪ੍ਰੋਬਲਮ ਦੇ ਨਾਲ ਜੂਝ ਰਹੇ ਸੀ। ਇਹਨਾਂ ਦੀ ਆਪਾਂ ਜਦੋਂ ਐਂਜੋ ਕਰਾਈ ਹੈਗੀ ਆ, ਐਂਜੋ ਦੇ ਵਿੱਚ ਟ੍ਰਿਪਲ ਵੈਸਲ ਇਹਨਾਂ ਦੀ ਕਲੋਜ਼ ਸੀਗੀ 95% ਦੇ ਲਾਗੇ। ਫਿਰ ਅਸੀਂ ਬਹੁਤ ਜਗ੍ਹਾ ਤੇ ਕੰਟੈਕਟ ਕੀਤਾ ਤੇ ਸਾਨੂੰ ਸਭ ਨੇ ਦੱਸਿਆ ਕਿ open surgery is the only way to treat this one.
Mister Kulwant Singh 67 ਸਾਲ ਦੇ ਮੇਲ ਹੈ, ਜੋ ਸਾਡੇ ਕੋਲੇ ਕੁਝ ਟਾਈਮ ਪਹਿਲਾਂ ਆਏ ਸੀਗੇ। ਜਦੋਂ ਆਏ ਸੀ, ਉਹਨਾਂ ਨੂੰ ਛਾਤੀ ਦੇ ਵਿੱਚ ਦਰਦ ਹੁੰਦਾ ਸੀ, ਤੁਰਨ ਫਿਰਨ 'ਚ ਛਾਤੀ ਦੇ ਵਿੱਚ ਜਕੜਨ ਹੁੰਦੀ ਸੀ, ਸਾਹ ਫੁੱਲਦਾ ਸੀਗਾ। ਉਹਨਾਂ ਨੇ ਆਪਣੇ ਟੈਸਟ ਕਰਾਏ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੂੰ triple vessel coronary artery disease ਹੈ, ਯਾਨੀ ਕਿ ਉਹਨਾਂ ਦੇ ਤਿੰਨਾਂ ਹਾਰਟ ਦੀਆਂ ਤਿੰਨਾਂ ਨਸਾਂ ਦੇ ਵਿੱਚ ਬਲੋਕੇਜ ਸੀਗੀ। ਉਸ ਤੋਂ ਪਹਿਲਾਂ ਵੀ ਉਹਨਾਂ ਨੂੰ ਕੁਝ ਬਿਮਾਰੀ ਰਹਿੰਦੀ ਸੀਗੀ। ਉਹਨਾਂ ਨੂੰ ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਸੀ, ਡਾਇਬੀਟੀਜ਼ ਸੀ, ਇਮਿਊਨ ਸਿਸਟਮ ਉਹਨਾਂ ਦਾ ਕਾਫੀ ਵੀਕ ਸੀਗਾ।
One of my friend, he was friend of Dr. Bansal. That's how we got to know about Apollo Hospital, that he is giving the servicing and he's best in the North India, that we got to know.
ਉਹਨਾਂ ਦਾ ਉਦੋਂ ਕ੍ਰੀਏਟਿਨਿਨ ਵੀ ਜ਼ਿਆਦਾ ਸੀਗਾ। ਜਦੋਂ ਸਾਡੇ ਕੋਲ ਆਏ, ਉਹਨਾਂ ਨੂੰ kidney dysfunction already set in ਹੋ ਚੁੱਕਿਆ ਸੀਗਾ। ਅਸੀਂ ਉਹਨਾਂ ਦੀ ਜਾਂਚ ਕੀਤੀ ਤੇ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਸਰੀਰ ਦੇ ਵਿੱਚ ਇਨਫੈਕਸ਼ਨ ਵੀ ਹੈਗੀ। ਅਸੀਂ ਕਰੀਬ 2 ਹਫ਼ਤੇ OPD basis ਤੇ ਹੀ ਉਹਨਾਂ ਨੂੰ ਦਵਾਈਆਂ ਦਿੱਤੀਆਂ, ਆਪਟੀਮਾਈਜ਼ ਕੀਤਾ ਤੇ ਅਸੈਸਮੈਂਟ ਕੀਤੀ ਕਿ ਉਹਨਾਂ ਦੀ ਰੋਬੋਟਿਕ ਹਾਰਟ ਸਰਜਰੀ ਕਰ ਸਕਦੇ ਹਾਂ ਕਿ ਨਹੀਂ।
Thank ਕਹਿੰਦੇ ਹੈਗੇ ਆ ਡਾਕਟਰ ਬਾਂਸਲ ਨੂੰ ਤੇ ਟੀਮ ਨੂੰ। ਉਹਨਾਂ ਦੇ ਐਫਰਟਸ ਦੇ ਨਾਲ ਬਹੁਤ ਜਲਦੀ ਅਸੀਂ ਰਿਕਵਰ ਕੀਤਾ ਤੇ he is doing great now.
2 ਹਫ਼ਤੇ ਦੀ ਆਪਟੀਮਾਈਜੇਸ਼ਨ ਤੋਂ ਬਾਅਦ ਜੋ ਮਰੀਜ਼ ਨੂੰ ਐਡਮਿਟ ਕੀਤਾ ਤਾਂ ਇਹਨਾਂ ਦਾ ਰੋਬੋਟਿਕ ਹਾਰਟ ਬਾਈਪਾਸ ਕੀਤਾ ਗਿਆ, ਜਿਹਦੇ ਵਿੱਚ ਕਿ ਛੋਟੇ-ਛੋਟੇ ਛੇਦ ਕਰਕੇ ਇੱਥੇ ਪਾਸੇ ਤੇ ਦੋਨੋਂ ਪਾਸੇ ਛੇਦ ਕੀਤੇ ਤੇ ਛਾਤੀ ਦੇ ਅੰਦਰੋਂ ਹੀ ਇੰਟਰਨਲ ਥੋਰੈਸਿਕ ਆਰਟਰੀ, ਯਾਨੀ ਕਿ ਇੰਟਰਨਲ ਮੈਮਰੀ ਆਰਟਰੀ ਲਿੱਤੀ ਗਈ ਤੇ ਕਰੀਬ 4 4.5 ਸੈਂਟੀਮੀਟਰ ਦਾ ਇਨਸੀਜਨ ਇੱਥੇ ਛੋਟੇ ਜਿਹਾ ਲੈਫਟ ਸਾਈਡ ਅੱਗੇ ਕੀਤਾ ਗਿਆ ਛਾਤੀ ਦੇ ਉੱਤੇ, ਜਿਹਦੇ ਵਿੱਚੋਂ ਕਿ ਪੂਰੀ ਨਸ, ਤਿੰਨਾਂ ਨਸਾਂ ਦਾ ਬਾਈਪਾਸ ਹੋ ਗਿਆ। ਮਰੀਜ਼ ਆਪਰੇਸ਼ਨ ਤੋਂ ਬਾਅਦ ਪਹਿਲੇ ਹੀ ਦਿਨ ਤੁਰਨ ਫਿਰਨ ਲੱਗੇ, ਪਰ ਉਹਨਾਂ ਦੀ ਬਿਮਾਰੀਆਂ ਕਰਕੇ, ਜਿਹਦੇ ਵਿੱਚ ਕਿ ਡਾਇਬੀਟੀਜ਼, ਵੀਕ ਇਮਿਊਨ ਸਿਸਟਮ ਤੇ ਹਾਈਪਰਟੈਂਸ਼ਨ ਤੇ ਕਿਡਨੀ ਪ੍ਰੋਬਲਮ, ਉਹਨਾਂ ਨੂੰ ਕੁਝ ਦਿਨ ਹੋਰ ਹਸਪੀਟਲ ਦੇ ਵਿੱਚ ਰਹਿਣਾ ਪਿਆ। ਉਹਨਾਂ ਦੀ ਰਿਕਵਰੀ ਨਾਰਮਲ ਤੋਂ, ਯਾਨੀ ਕਿ ਜਿਨ੍ਹਾਂ ਨੂੰ ਬਿਲਕੁਲ ਬਿਮਾਰੀ ਨਹੀਂ ਹੁੰਦੀ, ਉਹ ਤੋਂ ਥੋੜ੍ਹੀ ਜਿਹੀ ਜ਼ਿਆਦਾਤਰ ਰਹੀ, ਪਰ ਰੋਬੋਟਿਕ ਹਾਰਟ ਸਰਜਰੀ ਦੇ ਨਾਲ ਉਹਨਾਂ ਦੀ ਮੇਜਰ ਕੰਪਲਿਕੇਸ਼ਨਸ ਬਚ ਗਈਆਂ, ਜਿਹਦੇ ਵਿੱਚ ਕਿ ਉਹਨਾਂ ਨੂੰ ਜ਼ਿਆਦਾ ਤਕਲੀਫ ਹੋ ਸਕਦੀ ਸੀਗੀ। ਅਸੀਂ ਉਮੀਦ ਕਰਦੇ ਹਾਂ ਕਿ ਦੁਬਾਰਾ ਉਹਨਾਂ ਨੂੰ ਕਦੇ ਵੀ ਲਾਈਫ ਦੇ ਵਿੱਚ ਹਾਰਟ ਸੰਬੰਧਿਤ ਕੋਈ ਪ੍ਰੋਬਲਮ ਨਾ ਆਵੇ। ਸਤਿ ਸ਼੍ਰੀ ਅਕਾਲ ਜੀ, ਨਮਸਤੇ।